ਖਾਸ ਗੱਲ ਨੇਤਾ ਜੀ ਦੇ ਨਾਲ ਵਫਾਦਾਰੀ ਨੂੰ ਭਾਈ ਵਫਾਦਾਰੀ ਨੂੰ ਭਾਈ ਥੱਲੋਂ ਜ਼ਮੀਨ ਤੋਂ ਚੁੱਕ ਕੇ ਤਾਂ ਪਹਚਾਇਆ ਸ਼ਰੀ ਭਾਜੀ ਵੀ ਸੋਚਿਆ ਇੱਥੇ ਪਹਿਲੀ ਵਾਰ ਆਇਆ ਸੀ ਉਹਨਾਂ ਦੇਖਿਆ ਵੀ ਠੀਕ ਆ ਜੋ ਸੋਚਿਆ ਨਾ ਬਹੁਤ ਵਧੀਆ ਸੋਚਿਆ ਜਿਹੜੇ ਕੰਮ ਕਰਾਵਾਂਗੇ ਵਧੀਆ ਕਰਾਵਾਂਗੇ ਅੱਛਾ ਕਾਫੀ ਕੰਮ ਹੋ ਗਿਆ ਪਹਿਲੇ ਆਧਾਰ ਤੇ ਸ਼ਮਸ਼ਾਨ ਘਾਟ ਦਾ ਕੰਮ ਕੀਤਾ ਗਿਆ ਉਸ ਤੋਂ ਬਾਅਦ ਛੱਪੜ ਦੇ ਕੰਮ ਕਰਾਏ ਫਿਰ ਲਾਈਟਾਂ ਲਗਾਈਆਂ ਜੇ ਬਾਕੀ ਕੰਮ ਅਡਾ ਰਸਿਵਰ ਰਹਿੰਦਾ ਹੈ ਉਹ ਵੀ ਥੋੜੇ ਚਿਰ ਤੱਕ ਚਾਲੂ ਹੋ ਜਾਏਗਾ ਪੈਲਸਣਾ ਲਵਾਈਆਂ ਕੱਚੇ ਕੋਠੇ ਇਹ ਸਾਰੇ ਕੰਮ ਸ਼ਰੀ ਭਾਈਆਂ ਕਰਾਏ ਇਹਨਾਂ ਪਾਰਟੀ ਨੇ ਕੰਮ ਕਰਾਏ ਸਿਰਫ ਬੋਟਾ ਲੈਣ ਆਉਂਦੇ ਹੀ 75 ਸਾਲਾਂ ਚ ਨਾ ਕੋਈ ਇਹ ਤਾਂ ਕਛੂ ਛਾਣ ਕਰਦੀ ਇੱਟ ਨਹੀਂ ਲੱਗੀ ਹੁਣ ਜਿਹੜੀ ਇੱਟ ਲਵਾਈ ਸ਼ਰੀ ਭਾਈ ਨਾਲ ਲਵਾਈ ਅੱਛਾ ਤੁਸੀਂ ਕੰਮ ਆਪੇ ਕੀ ਕਰਦੇ ਆਪੇ ਇੱਟ ਲਾਈ ਦਾ ਕੰਮ ਕਰਦੇ ਆਂ ਜੀ ਮਜ਼ਦੂਰੀ 300 ਤੋਂ 350 ਰੁਪਿਆ ਮਜ਼ਦੂਰ ਕਮਾਉਣ ਵਾਲਾ ਸੁਧਾਰ ਕਰ ਸਕਦਾ ਆਪਣੇ ਇਲਾਕੇ ਦਾ ਕਿੱਥੋਂ ਕਰਸਾ ਜਰਾ ਸਾਰੀ ਜਜਬਾਉਣਾ ਚਾਹੀਦਾ ਹੈ ਕੰਮ ਕਰ ਲਈ ਸਰ ਜੀ ਫੇਰ ਹੀ ਕੰਮ ਹੁੰਦਾ ਜੇ ਆਖੀ ਗੱਲ ਵੀ ਆਪਣੀ ਜੇਬੇ ਚ ਅਸੀਂ ਪੈਸੇ ਪਾਈ ਜਾਗੇ ਤੇ ਫੇਰ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਨਾ ਸਰਕਾਰਾਂ ਦਾ ਜੇ ਆਪਣੇ ਚ ਪਾਵਰ ਹੋਏਗੀ ਜਜਬਾ ਆਏਗਾ ਤੇ ਆਪਣੇ ਗਰੀਬ ਭੈਣ ਦੀ ਭੈਣ ਭਰਾ ਦੀ ਸੇਵਾ ਕਰਨੀ ਆ ਫੇਰ ਕੰਮ ਹੁੰਦੇ ਨੇ ਉਹਦਾ ਕੋਈ ਕੰਮ ਨਹੀਂ ਹੁੰਦਾ ਜੀ ਹੁੰਦੇ ਜੀ ਦਰਵਾਜੇ ਗਾੜੀ ਲਾ ਕੇ ਖਲੋਰੀਦਾ ਜੇ ਦਰਵਾਜਾ ਖੁੱਲ ਜਾਂਦਾ ਪਹਿਲੇ ਨੰਬਰ ਦੇ ਦਾ ਦਰਵਾਜਾ ਨਹੀਂ ਖੁੱਲਦਾ ਬਜਾਰਾਂ ਅੰਦਰ ਉਦਾ ਹੀ ਵੇਖ ਕੇ ਡਰ ਆ ਜਾਂਦਾ ਹੈ ਪੈਲ ਦੇ ਆਧਾਰ ਤੇ ਕਿਹੜੇ ਕੰਮ ਕਰੋਗੇ ਪੈਲ ਦੇ ਆਧਾਰ ਤੇ ਜਿਹੜੇ ਕੰਮ ਬਕਾਇਆ ਰਹਿੰਦੇ ਆ ਉਹ ਕਰਾਂਗੇ ਜਈ ਸੇਵਾ ਕਰਾਂਗੇ ਜਈ ਜ਼ਰੂਰ ਵਾਹਿਗੁਰੂ ਕਰਦੇ ਕਿਤੇ ਨਾ ਕਿਤੇ ਪਾਰਟੀ ਪਾਰਟੀ ਦਾ ਧੰਨਵਾਦ ਪਾਰਟੀ ਦਾ ਆਈ ਬਹੁਤ ਬਹੁਤ ਧੰਨਵਾਦ ਪਾਰਟੀ ਦਾ ਐਮਐਲਏ ਸਾਹਿਬ ਦਾ ਸ਼ਰੀ ਕਲਸੀ ਸਾਹਿਬ ਦਾ ਪੈਸੇ ਬੜੇ ਲੱਗਦੇ ਜਦ ਇਲੈਕਸ਼ਨ ਆ ਜਾਂਦੇ ਪੈਸੇ ਬੜੇ ਲੱਗਦੇ ਪੈਸੇ ਤੇ ਲੱਗਦੇ ਆ ਜੀ 300 ਤੋਂ 350 ਕੁਮਾਰ ਵਾਲੇ ਨੇ ਪੈਸੇ ਤੇ ਆਂਦੇ ਵੀ ਕਿੱਥੋਂ ਖਰਚ ਲੈਣੇ ਨਾ ਧੱਕਾ ਲਾਉਂਦੇ ਹੀ ਨਹੀਂ ਜੋ ਮਿਹਰਬਾਨੀਆਂ ਸ਼ਰੀ ਭਾਜੀ ਦੀ ਭਗਵੰਤ ਮਾਨ ਸਾਹਿਬਾਂ ਦੀ ਜੋ ਖਰਚਾ ਕਰਨਾ ਤੇ ਆਪਣੇ ਗਿਲ ਸਾਹਬ ਨਹੀਂ ਬੈਠੇ ਨੇ ਇਹਨਾਂ ਦੀ ਦੌਲਤ ਨਹੀਂ ਬਾਕੀ ਪਿੰਡਾਂ ਦਾ ਸਾਥ ਹੈ ਜੋ ਧੰਨਵਾਦ ਪਿੰਡ ਵਾਲਿਆਂ ਦਾ ਵੀ ਤੇ ਸ਼ਰੀ ਭਾਈ ਦਾ ਵੀ ਅਸੀਂ ਇਹਨਾਂ ਕੋ ਝੋਲੀ ਡੱਡੀ ਆ ਤੁਹਾਡੇ ਵਾਲੇ ਸਭ ਕੋ ਜੀ ਲੀਡਰ ਲਿਖਣ ਤੋਂ ਬਾਅਦ ਬਦਲ ਜਾਂਦੇ ਆ ਲੀਡਰ ਨਹੀਂ ਬਦਲਦੇ ਜੀ ਜਿਹੜੇ ਮਾਨਦਾਰ ਨੇ ਉਹ ਨਹੀਂ ਬਦਲ ਸਮਾਪੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਤਰਨ ਕੇਜੀਵਾਲ ਜੀ ਦਾ ਸਾਡੇ ਪੰਜਾਬ ਦੇ ਸੀਐਮ ਸਰਦਾਰ ਕੋਨਸੀ ਮਾਨ ਜੀ ਦਾ ਔਰ ਸਾਡੀ ਬਟਾਲੇ ਦੀਆਂ ਅਨਸ਼ਾਨ ਬਾਨ ਸਰਦਾਰ ਐਮਐਲਏ ਸ਼ਰੀ ਐਲਸੀ ਜੀ ਦਾ ਜਦੋਂ ਪਾਰਟੀ ਬਣੀ ਸੀ ਉਹਦੇ ਵਿੱਚ ਪਹਿਲਾਂ ਹੀ কমিਟਮੈਂਟਸ ਹੀ ਜਿਹੜੀਆਂ ਆਮ ਆਦਮੀ ਪਾਰਟੀ ਆ ਇਹ ਆਮ ਖਰਾਂਚ ਉੱਠੀ ਹੈ ਔਰ ਅੱਜ ਵੀ ਪਾਰਟੀ ਆਪਣੇ ਸੇਮ ਬਿਆਨਾਂ ਤੇ ਪਾਰਟੀ ਉੱਥੋਂ ਨਹੀਂ ਮੁੱਕਰੀ ਪਰ ਇਸ ਲਈ ਜਿਹੜੇ ਸਾਡੇ ਪੁਰਾਣੇ ਵਰਕਰ ਤੁਰੇ ਸੀ ਮੇਰੇ ਪਹਿਲੇ ਦਿਨ ਤੋਂ ਅੱਜ ਵੀ ਅਸੀਂ ਉਹਨਾਂ ਦੇ ਨਾਲ ਆ ਔਰ ਇਹ ਚੀਜ਼ ਅਸੀਂ ਕਹਿ ਰਹੇ ਹਾਂ ਤੁਹਾਡੇ ਕੈਮਰੇ ਤੇ ਬਟ ਇਸ ਚੀਜ਼ ਦਾ ਪ੍ਰੂਫ ਇਹ ਨਾਲੋਂ ਨਾਲ ਚੱਲ ਰਿਹਾ ਹੈ ਬਿਲਕੁਲ ਜਿਸੀ ਕੱਲ੍ਹ ਦੀ ਸੇਵਾ ਤੁਸੀਂ ਕਰਨੀ ਹੈ ਜਿਹੜੇ ਕੋਈ ਤੇ ਆਮ ਆਦਮੀ ਪਾਰਟੀ ਦਾ ਪਿਆਰ ਆ ਔਰ ਸਭ ਤੋਂ ਵੱਡੀ ਜਿਹੜੀ ਚੀਜ਼ ਹੈ ਇਹ ਥੋੜਾ ਪਰਸਨਲੀ ਹੈ ਮੇਰੇ ਭਾਈ ਸਭ ਜਿਹੜੇ ਬਹੁਤ ਮਿਹਨਤੀ ਨੇ ਉਹਨਾਂ ਦੀ ਮਿਹਨਤ ਸਦ ਆਓ ਇੱਥੇ ਪਹੁੰਚੇ ਨੇ ਔਰ ਸਾਰੇ ਪੰਜਾਬ ਚ ਵੀ ਬਹੁਤ ਪਿਆਰ ਮਿਲ ਰਿਹਾ ਔਰ ਉਹਨਾਂ ਤੇ ਜ਼ਿੰਮੇਵਾਰੀਆਂ ਵੀ ਬਹੁਤ ਪਾਰੀਆਂ ਨੇ ਇਸ ਲਈ ਉਹਨਾਂ ਨੇ ਸਾਨੂੰ ਬੜਾ ਸਟ੍ਰਿਕਲੀ ਕਿਹਾ ਹੈ ਕਿ ਇਹ ਸਾਰੀ ਜ਼ਿੰਮੇਵਾਰੀ ਤੁਹਾਡੀ ਹੈ ਸਾਰੇ ਪਰਿਵਾਰ ਦੀ ਹੈ ਔਰ ਸਾਰੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੀ ਹੈ ਜਿੱਦਾਂ ਮਰਜ਼ੀ ਹੈ ਇਹ ਸੀਟ ਤੇ ਪੂਰਾ ਜ਼ੋਰ ਲਾਣਾ ਤੁਸੀਂ ਔਰ ਇਹ ਸੀਟ ਜਿਹੜੀ ਹੈ ਅਸੀਂ ਆਮ ਆਦਮੀ ਪਾਰਟੀ ਦੀ ਚੋਲੀ ਪੋਣੀ ਹੈ ਸਰ ਦੇਖਿਆ ਜੇ ਇਹਦੇ ਪਿੱਛੇ ਦੋ ਰੀਜ਼ਨ ਨੇ ਸਭ ਤੋਂ ਪਹਿਲਾਂ ਮੈਂ ਵੀ ਉਹਦੇ ਚ ਇਹਨਾਂ ਦਾ ਸਾਰਾ ਪਰਿਵਾਰ ਆ ਧੰਨਵਾਦ ਅਰਦੇ ਉਸ ਪ੍ਰਮਾਤਮਾ ਦਾ ਕਿ ਇਹ ਉਹਨਾਂ ਵੱਲੋਂ ਹੀ ਜਿਹੜੀ ਸਮੱਤਿਆ ਬਖਸ਼ੀ ਗਈ ਹੈ ਤੇ ਇੱਧਰ ਇਹ ਟਿਕਟ ਪਹੁੰਚੀ ਹੈ ਦੂਸਰੇ ਨੰਬਰ ਤੇ ਜੋ ਇਹਨਾਂ ਦੀ ਖਾਸੀਅਤ ਆ ਇਹਨਾਂ ਦੇ ਪਰਿਵਾਰ ਦੀ ਖਾਸੀਅਤ ਹੈ ਵੈਰੀ ਫਸਟ ਡੇ ਤੋਂ ਆਮ ਆਦਮੀ ਪਾਰਟੀ ਦੇ ਜਦੋਂ ਇਹ ਜੁੜੇ ਨੇ ਨਾਲ ਐਮਐਲਏ ਸ਼੍ਰੀ ਐਲਸੀਡੀ ਐਮਐਲਏ ਬਣੇ ਨੇ ਉਸ ਤੋਂ ਲੈ ਕੇ ਅੱਜ ਤੱਕ ਇਹਨਾਂ ਨੇ ਜਿਹੜੀ ਵੀ ਉਹ ਸਮੱਸਿਆਵਾਂ ਨੇ ਪੇਂਡੀਆਂ ਨੇ ਕੋਈ ਗਲਬਾ ਤੇ ਇਹਨਾਂ ਦੇ ਦਰਬਾਰ 'ਚ ਜਦੋਂ ਵੀ ਇਹਨਾਂ ਦੇ ਦਰਵਾਜੇ ਚ ਆ ਜਾਂਦਾ ਸੀ ਇਹਨਾਂ ਨੇ ਆਰ ਬਿਠਾਇਆ ਉਹਦੀ ਸਾਰੀ ਸਮੱਸਿਆ ਸੁਣੀ ਹੈ ਜਦੋਂ ਇਹ ਆਪਣੇ ਕੰਮ ਤੇ ਜਾਂਦੇ ਸੀ ਇਹਨਾਂ ਦਾ ਪ੍ਰੋਫੈਸ਼ਨ ਜਿਹੜਾ ਹੀ ਮਤਲਬ ਕੰਮ ਤੇ ਜਾਂਦੇ ਸੀ ਫੈਕਟਰੀ ਤੇ ਜਾਂਦੇ ਸੀ ਕੰਮ ਕਰਦੇ ਸੀ ਉਸ ਤੋਂ ਪਹਿਲਾਂ ਇੱਕ ਪਹਿਲਾਂ ਹੀ ਇਹ ਖਰੋ ਚੱਲ ਕੇ ਐਮਐਲਏ ਸਾਹਿਬ ਉਪਹੁੰਚੇ ਹੁੰਦੇ ਸੀ ਉੱਥੇ ਸਾਰੀਆਂ ਸਮੱਸਿਆਵਾਂ ਦਾ ਨੋਟ ਕਰਵਾ ਕੇ ਆਉਂਦੇ ਹੁੰਦੇ ਸੀ ਇਸ ਲਈ ਸ਼ੇਰੀ ਭਾਜੀ ਨੂੰ ਇਹ ਮਹਿਸੂਸ ਹੋਇਆ ਵਾ ਇਹ ਬੰਦੇ ਜਿਹੜੇ ਆ ਇਹ ਪ੍ਰੋਪਰ ਸੇਵਾਦਾਰ ਨੇ ਇਹਨਾਂ ਨੂੰ ਕੋਈ ਲਾਲਚ ਨਹੀਂ ਆ ਬਿਨਾਂ ਲਾਲਚ ਤੋਂ ਇਸ ਪਾਰਟੀ ਦੇ ਨਾਲ ਜੁੜੇ ਔਰ ਸਾਨੂੰ ਇੰਨਾ ਵਿਸ਼ਵਾਸ ਹੈ ਆ ਇਹ ਜਿਹੜੇ ਨੇ ਇਹ ਪਿੰਡ ਦੀ ਪੂਰੀ ਵੋਟ ਦੀ ਨੁਹਾਰ ਬਦਲਣ ਦੇ ਵਿੱਚ ਹੈ। ਕਿ ਜੀ ਪੈਸੇ ਦਾ ਡਰ ਉਹਨਾਂ ਨੂੰ ਆ ਪੈਸੇ ਉਹਨਾਂ ਨੇ ਖਰਚਨੇ ਆ ਜਿਨ੍ਹਾਂ ਨੇ ਖਰੀਦ ਇਹ ਵੋਟਾਂ ਲੈਣੀਆਂ ਨੇ। ਅਸੀਂ ਖੰਮ ਤੋਂ ਵੋਟਾਂ ਲੈਣੀਆਂ ਨੇ। ਔਰ ਸਾਨੂੰ ਮਾਣ ਆ ਜਿੰਨਾ ਅਸੀਂ ਇਹਨਾਂ ਨਾਲ 2-3 ਦਿਨ ਤੋਂ ਵੋਟ ਤੋਂ ਵੋਟ ਉਹਨਦੇ ਪੇ ਆ। ਡੋਰ ਟੂ ਡੋਰ ਕਰਦੇ ਪੇ ਆ। ਸਾਡੀ ਪੂਰੀ ਆਮ ਆਦਮੀ ਪਾਰਟੀ ਜਿਸ ਸਾਬ ਨਾਲ ਇਹਨਾਂ ਨੂੰ ਪਿਆਰ ਮਿਲਦਾ ਪਿਆ ਸਾਨੂੰ ਇਹ ਪਿਆਰ ਦਿਵਾ ਰਹੇ ਨੇ ਸਾਡੇ ਹੋਰ ਵੀ ਸੀਨੀਅਰਾਂ ਕੋਲ ਨਾਲ ਨੇ। ਇਹ ਸਾਨੂੰ ਉਹੀ ਸਾਡਾ ਪੈਸਾ ਹੈ ਜੀ। ਸਾਨੂੰ ਪੈਸੇ ਦੀ ਲੋੜ ਨਹੀਂ ਸਾਨੂੰ ਪਿਆਰ ਇੰਨਾ ਮਿਲ ਰਿਹਾ ਉਹਨਾਂ ਨੇ ਹੀ ਸਾਨੂੰ ਫਤਿਹ ਦਿਵਾ ਦੇਣੀ